ਆ ਚੰਨੂ ਚੁੰਨੀਆਂ ਤੂੰ ਜਾਣ ਜਾਣ ਕੇ ਲੰਘਾਉਣ ਲੱਗ ਪਈ। ਹਾਂ, ਕਿਵੇਂ ਆ?
ਤੂੰ ਕਿਵੇਂ ਆ?
I'm good also you.
ਆਇਆ ਪਤਾ ਨਹੀਂ ਕਹਿਣਾ।
ਮੰਨੂ ਨੂੰ ਪੁੱਛ ਲੈਣਾ।
ਮੋਟਰਸਾਈਕਲ ਹੀ ਵਟਾ ਲਿਆ ਏ।
ਹਾਂ, ਹੋਰ ਮੇਰਾ ਨਾਂ ਨਾ ਲਗਾ ਦਿੰਦੇ ਚੋਰੀ ਹੋ ਗਿਆ।
ਮੋਟਰਸਾਈਕਲ ਹੀ ਵਟਾ ਲਿਆ ਏ।
ਤੈਨੂੰ ਪੁੱਛਿਆ ਤੇ ਫੇਰ ਤੂੰ ਦੱਸਿਆ ਕਿਉਂ?
ਨੋ। ਕਿਉਂਕਿ ਮੇਰੀ ਮਰਜ਼ੀ।
ਤੇਰੇ ਨਾਲ ਮੈਂ ਗਾਲ ਘੁੱਟ ਦੇਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
ਹਾਲੀ ਤੇਰੇ ਹਿਸਾਬ ਨਾਲ ਮੰਮੀਆਂ ਪਤਲੀਆਂ ਹੁੰਦੀਆਂ ਕਿ ਮੋਟੀਆਂ?
ਮੋਟੀ।
ਉੱਚੀ ਬੋਲ ਮਾੜਾ ਜਿਹਾ।
ਮੋਟੀਆਂ।
ਤੇ ਭੈਣ ਭਰਾ?
ਉਹ ਪਤਲੇ ਵੀ ਹੁੰਦੇ, ਮੋਟੇ ਵੀ ਹੁੰਦੇ।
ਮੋਟਾ ਤਾਂ ਤੂੰ ਭਰਾ ਨੂੰ ਵੇਖ ਕੇ ਬੋਲਿਆ। ਅੱਬਾ, ਤੂੰ ਇਹਨੂੰ ਚੱਕ ਲੈਣੀ ਏ? ਚੱਕ ਲਾ ਸਾਡੇ ਨੂੰ, ਇਹਦੀ ਕਰਾ ਦੇ ਗੁੱਡ ਮਾਰਨਿੰਗ। ਉਹ ਚੱਕ ਅੱਬਾ, ਤੇਰੇ ਤੇ ਬੜਾ ਜ਼ੋਰ ਈ। ਇਹ ਆ ਪਾਥਵੇ ਦੇ ਸਟੂਡੈਂਟਸ, ਕੌਡੀ ਸਿੱਖਾਂ ਵਾਲੇ ਦੇ। ਤੁਹਾਡੇ ਸਕੂਲ ਦਾ ਨਾਮ?
Pathway Global School.
Wow, what's your name? Oh my God, my English. ਤੁਹਾਡਾ ਨਾਮ ਕੀ ਹੈ ਜੀ?
Her name is Harleen.
ਤੈਨੂੰ ਪੁੱਛਿਆ ਤੇ ਫੇਰ ਤੂੰ ਦੱਸਿਆ ਕਿਉਂ?
ਨੋ। ਕਿਉਂਕਿ ਮੇਰੀ ਮਰਜ਼ੀ।
ਤੇਰੇ ਨਾਲ ਮੈਂ ਗਾਲ ਘੁੱਟ ਦੇਣਾ। ਪੈ ਗਿਆ ਪਿੱਛਾ। ਹਾਲੀ ਨੇ ਨੂੰ ਬਚਾ ਲਾ, ਨਹੀਂ ਹਾਲੀ ਨੇ ਨੂੰ ਬਚਾ ਲਾ। ਇਹ ਸਕੂਲ 'ਚ ਵਾਹ ਪੜ੍ਹਦੀ ਕਿ ਨਹੀਂ?
ਪੜ੍ਹਦੀ ਆ।
ਨਕਲ ਮਾਰਦੀ ਕਿ ਨਹੀਂ? ਸੌ ਕੇ ਦੱਸ।
ਤੁਸੀਂ ਤਾਂ ਪੜ੍ਹਦੇ ਆ ਨਾ ਅੱਜ ਕੱਲ੍ਹ।
ਆਪਣੀ।
ਓਏ ਓਏ, ਹੋਰ ਕਿਸੇ ਦੀ ਵੜਤੀ ਛੱਤਰ ਪਵਾਏਗਾ।
ਉਹ ਰਾਹ ਨਾਲੇ।
ਓ ਜਾ ਭਰਾਵਾ, ਕਿਸੇ ਹੋਰ ਦੀ ਵੜਤੀ। ਓ ਛੱਤਰ ਪੈਣਾ ਈ, ਛੱਤਰ, ਆ ਜਾ।
ਉਹ ਰਾਹ ਏ।
ਜਾ ਗਿਆ।
ਓਏ,
ਉਹਨੂੰ ਕੌਣ ਲੈ ਜਾਏਗਾ ਬ- ਯਾਰ?
ਮੈਂ ਤੈਨੂੰ ਕਿਹਾ ਸੀ ਰਾਹ ਦੇ ਨਾਲ ਨਾਲ ਏ, ਤੂੰ ਉਹ ਪੈਲੀ ਚ ਵੜ ਗਿਆ।
ਕਿਸੇ ਹੋਰ ਦੀ ਵੱਢ ਹੈ।
ਹੋਰ ਕੀ ਯਾਰ, ਮੈਂ ਉਹ ਸੋਚਿਆ ਉਹ ਹੀ ਹੈ ਸ਼ਾਇਦ।
ਉਹ ਚੰਗੇ ਤੇਰੇ ਮੁੱਕੀ ਨਹੀਂ ਮਾਰੀ ਆਣ ਕੇ ਉਹਨਾਂ ਨੇ ਢਾ ਲੈਣਾ ਸੀ।
ਨਹੀਂ, ਢਾਣਾ ਤਾਂ ਕੀ ਥਾ ਕਦਾ ਭਰਾਵਾ, ਮੈਨੂੰ ਨਹੀਂ ਪਤਾ ਲੱਗਾ।
ਹਾਂ, ਤੈਨੂੰ ਆਖਿਆ ਰਾਹ ਦੇ ਨਾਲ ਨਾਲ ਆ ਚਪੇੜਾਂ।
ਕਿਸੇ ਹੋਰ ਦੀ ਤਰ੍ਹਾਂ ਵੱਢ।
ਹੁੰਦਾ ਥੋੜਾ ਉਦੋਂ ਪਤਾ ਹੁੰਦਾ ਵੀ ਨਹੀਂ ਉਦੋਂ ਹੈ ਗਰਮੀ ਜ਼ਿਆਦੀ ਚੜੀ ਇੱਥੇ ਸਵਾਹ ਇਹਨਾਂ ਨੇ ਬਦਲਾਇਆ ਪਤਾ ਨਹੀਂ ਕਹਿਣਾ।
ਇਹਨਾਂ ਨੇ ਬਦਲਾਇਆ, ਇਹਨਾਂ ਨੇ ਬਦਲਾਇਆ। ਆ ਆ ਵੇਖੋ, ਮੰਨੂ ਨੂੰ ਪੁੱਛ ਲੈਣਾ ਵੇ।
ਮੋਟਰਸਾਈਕਲ ਹੀ ਵਟਾ ਲਿਆ ਏ।
ਉਹ ਭਰਾਵਾ, ਤੁਹਾਡਾ ਬੰਦਾ ਕੋਈ ਸ਼ੇਰੂ ਦੀ ਦੁਕਾਨ ਤੇ ਲੈ ਗਿਆ ਸੀ ਮੋਟਰਸਾਈਕਲ? ਉਹ ਉੱਥੋਂ ਵਟਾ ਕੇ ਆਪਣਾ ਮੋਟਰਸਾਈਕਲ ਲੈ ਆਏ ਉਹਦਾ, ਉਹ ਭਰਾ ਆਪਣਾ ਲੱਭਦਾ ਫਿਰਦਾ।
ਲੈ ਜਾਓ ਭੁੱਲਰ ਸਾਹਿਬ ਕੋਨੀ ਹਾਲ।
ਤੇ ਮੈਨੂੰ ਤੁਸੀਂ ਉਹ ਫੜਾਤਾ। ਉਹ ਸ਼ੇਰੂ ਦੀ ਦੁਕਾਨ ਤੇ ਉਹਨਾਂ ਦਾ ਮੋਟਰਸਾਈਕਲ ਖੜਾ ਸੀ, ਇਹ ਸਾਲਾ ਉਹਨਾਂ ਦਾ ਲੈ ਆਇਆ, ਆਪਦਾ ਉੱਤੇ ਖਿਲਾਰਿਆ ਸਾਡੇ ਵਾਲਾ। ਆ ਉਹ ਮਗਰ ਮਗਰ ਤੁਰੇ ਫਿਰਦੇ ਹੁਣ।
ਉਹ ਕਹੀ ਇਹਦੇ ਕੋਈ ਕੋਨਾ ਜਿਹਾ ਮੁੰਡਾ ਲੈ ਗਿਆ ਮੋਟਰਸਾਈਕਲ।
ਮੈਂ ਕਿਹਾ ਭਰਾ, ਮੈਂ ਤਾਂ ਸਰਦਾਰ ਹਾਂ। ਕਹਿੰਦੇ ਕੈਮਰਾ ਨਹੀਂ ਵੇਖਿਆ? ਮੈਂ ਕਿਹਾ ਕੋਈ ਕੈਮਰੇ ਨਹੀਂ ਲੱਗੇ ਉੱਥੇ ਯਾਰ।
ਹਾਂ ਓਏ, ਉਹ ਚ ਕਾਗਜ਼ ਸੀਗੇ ਆਪਣੇ ਮੋਟਰਸਾਈਕਲ ਦੇ, ਉਹ ਰੰਡਿਆਲੇ ਪਹੁੰਚ ਗਏ। ਹਾਂ, ਰੰਡਿਆਲੇ ਵਾਲੇ ਹੁਣ ਇਹਨਾਂ ਨੂੰ ਇੱਧਰ ਲੈ ਕੇ ਆਉਂਦੇ ਪਏ ਆ। ਮੇਰਾ ਹੱਥ ਨਹੀਂ ਬੰਦ ਹੁੰਦੇ ਵਾਲੇ।
ਕੋਨੀ ਹਾਲ ਮੋਟਰਸਾਈਕਲ ਉਹ ਵੀ ਖਿੱਚੀ।
ਜਾ ਭਰਾਵਾ, ਚੰਗਾ। ਹੋਰ ਮੇਰਾ ਨਾਂ ਨਾ ਲਗਾ ਦਿੰਦੇ ਚੋਰੀ ਹੋ ਗਿਆ।
ਮੋਟਰਸਾਈਕਲ ਹੀ ਵਟਾ ਲਿਆ ਸੀ, ਪਤਾ ਨੀ ਕੀ ਦੇਣਾ। ਜਾਓ ਭਰਾਵਾ ਕੋਨੀ ਹਾਲ।
ਕਮਰਾ ਓਕੇ ਆਪਣੇ ਦੇ ਅਜੇ ਇਹਦਾ ਭਈਆ ਜੀ ਦਾ ਕਮਰਾ ਰੈਡੀ ਹੈ। ਮੇਰੀ ਪੱਗ ਨਾਲ ਦੀਆਂ ਚੰਨੂ ਚੁੰਨੀਆਂ ਤੂੰ ਜਾਣ ਜਾਣ ਕੇ ਰੰਗਾਉਣ ਲੱਗ ਪਈ। ਏ ਜੀਤੀ, ਕਿਵੇਂ ਆ? ਹਾਂ ਹਾਂ, ਕਿਵੇਂ ਆ?
ਤੂੰ ਕਿਵੇਂ ਆ?
I'm good also, you cry. Oh my God.
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।